ਜੈ ਹੋ ਮਾਤਾ ਨੈਣਾ ਦੇਵੀ ਦੇ ਦਰਬਾਰ ਦੀਆਂ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ, ਜੋ ਕਿ ਸ਼ਕਤੀ ਪੀਠ ਹੈ। ਇਸ ਪੂਰੇ ਅ, ਦਰਬਾਰ ਦਾ ਕੀ ਇਤਿਹਾਸ ਹੈ, ਮਾਤਾ ਸ਼੍ਰੀ ਨੈਣਾ ਦੇਵੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ, ਪੂਰਾ ਤੁਹਾਨੂੰ ਐਪੀਸੋਡ ਦੱਸਾਂਗੇ। ਅਤੇ ਅੱਜ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਇੱਥੇ ਪੁੱਜੇ ਹੋਏ ਨੇ ਤੇ ਤੁਹਾਨੂੰ ਦੱਸਦੇ ਹਾਂ ਪੂਰਾ ਇਸ ਮੰਦਿਰ ਦਾ ਇਤਿਹਾਸ ਕੀ ਹੈ।
ਤਾਂ ਅੱਜ ਤੁਹਾਨੂੰ ਦੱਸਾਂਗੇ ਕਿ ਕਿੰਨਾ ਰਸਤਾ ਕੁਰਾਲੀ ਤੋਂ ਲੈ ਕੇ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਤੱਕ ਪੈਂਦਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਕੁਰਾਲੀ ਤੋਂ ਯਾਤਰਾ ਸ਼ੁਰੂ ਕੀਤੀ ਹੈ ਅਤੇ ਯਾਤਰਾ ਸ਼ੁਰੂ ਕਰਨ ਤੋਂ ਬਾਅਦ ਰੋਪੜ ਦੀ ਹੁੰਦੇ ਹੋਏ ਕੀਰਤਪੁਰ ਸਾਹਿਬ, ਘਨੌਲੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਹੁੰਦਾ ਹੈ। ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੁਰਾਲੀ ਤੋਂ ਅੱਗੇ ਜਾਂਦੇ ਹੋਏ ਸੋਲਖੀਆਂ ਟੋਲ ਪਲਾਜ਼ਾ ਦੀਆਂ, ਜਿੱਥੇ ਕਿ ਪਹਿਲਾਂ ਸੋਲਖੀਆਂ ਟੋਲ ਪਲਾਜ਼ਾ ਕ੍ਰੋਸ ਕਰਨਾ ਪੈਂਦਾ ਹੈ। ਰੋਪੜ ਦੇ ਟੋਲ ਪਲਾਜ਼ਾ ਲੰਘਣ ਤੋਂ ਬਾਅਦ ਰੋਪੜ ਸ਼ਹਿਰ ਆਉਂਦਾ ਹੈ ਅਤੇ ਰੋਪੜ ਸ਼ਹਿਰ ਤੋਂ ਬਾਅਦ ਘਨੌਲੀ, ਭਰਤਗੜ੍ਹ ਸਾਹਿਬ ਅਤੇ ਕੀਰਤਪੁਰ ਸਾਹਿਬ ਤੇ ਫਿਰ ਇਹ ਯਾਤਰਾ ਅਨੰਦਪੁਰ ਸਾਹਿਬ ਪੁੱਜਦੀ ਹੈ। ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਤੋਂ ਰਸਤਾ ਇਹ ਕੋਲਾਂ ਵਾਲੇ ਟੋਬੇ ਨੂੰ ਮਾਤਾ ਦੇ ਦਰਬਾਰ ਵੱਲ ਨੂੰ ਜਾਂਦਾ ਹੈ ਅਤੇ ਇਸ ਰਸਤੇ ਨੂੰ ਕਾਫੀ ਸੁਹਾਵਣੇ ਸੁਹਾਵਣੇ ਪੁਲ ਵੀ ਆਉਂਦੇ ਆ, ਜਿਨ੍ਹਾਂ ਨੂੰ ਦੇਖ ਕੇ ਬੱਚੇ ਵੀ ਖੁਸ਼ ਹੁੰਦੇ ਹਨ ਅਤੇ ਯਾਤਰਾ 'ਚ ਵੀ ਕੁਝ ਹੋਰ ਮਨੋਰੰਜਨ ਪੈਦਾ ਹੁੰਦਾ ਹੈ। ਅਤੇ ਇਹ ਯਾਤਰਾ ਬੜੇ ਹੀ ਵਧੀਆ ਸੜਕ ਉੱਤੇ ਸ਼ੁਰੂ ਹੁੰਦੀ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਅਨੰਦਪੁਰ ਸਾਹਿਬ ਤੋਂ ਬਾਅਦ ਦੀਆਂ, ਜਿੱਥੇ ਕਿ ਮਾਤਾ ਨੈਣੀ ਦੇ ਨੈਣਾ ਦੇਵੀ ਦੇ ਦਰਬਾਰ ਨੂੰ ਇਹ ਰਸਤਾ ਹੁਣ ਜਾਣਾ ਸ਼ੁਰੂ ਹੋ ਚੁੱਕਿਆ ਹੈ। ਤੇ ਕੋਲਾਂ ਵਾਲੇ ਟੋਬੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੇ ਕਿ ਪਹਿਲਾਂ ਕਾਫੀ ਲੋਕ ਜਾਂਦੇ ਸੀ, ਪਰ ਇੱਥੋਂ ਹੁਣ ਦੋ ਰਸਤੇ ਵੰਡ ਦਿੱਤੇ ਗਏ ਨੇ। ਇੱਕ ਰਸਤਾ ਕੋਲਾਂ ਵਾਲੇ ਟੋਬੇ ਨੂੰ ਜਾਂਦਾ ਹੈ ਤੇ ਦੂਸਰਾ ਰਸਤਾ ਸਿੱਧਾ ਮਾਤਾ ਦੇ ਦਰਬਾਰ ਵੱਲ ਨੂੰ ਜਾਂਦਾ ਹੈ। ਤੇ ਮਾਤਾ ਦੇ ਮੰਦਿਰ ਦਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਕਿ ਇਸ ਮੰਦਿਰ ਦਾ ਇਤਿਹਾਸ ਕੀ ਹੈ। ਤੇ ਪਹਿਲਾਂ ਤੁਹਾਨੂੰ ਕੋਲਾਂ ਵਾਲੇ ਟੋਬੇ ਦੇ ਦਰਸ਼ਨ ਕਰਾ ਰਹੇ ਹਾਂ, ਜਿੱਥੇ ਕਿ ਪਹਿਲਾਂ ਜਦੋਂ ਪਬਲਿਕ ਜਾਂਦੀ ਸੀ ਤਾਂ ਕਾਫੀ ਲੋਕ ਇੱਥੇ ਪਵਿੱਤਰ ਇਸ਼ਨਾਨ ਕਰਦੇ ਸੀ ਅਤੇ ਹੁਣ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਮੰਦਿਰ ਦਾ ਇਤਿਹਾਸ ਵੀ ਅਸੀਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਮਾਤਾ ਨੈਣਾ ਦੇਵੀ ਦੇ ਇਸ ਪਵਿੱਤਰ ਸਥਾਨ ਨੂੰ ਬਵੰਜਾ ਸ਼ਕਤੀ ਪੀਠ ਵਜੋਂ ਜਾਣਿਆ ਜਾਂਦਾ ਹੈ। ਪੁਰਾਣਿਕ ਮਾਨਤਾ ਅਨੁਸਾਰ ਸਤਯੁਗ ਦੇ ਸਮੇਂ ਵਿੱਚ ਬ੍ਰਹਮਾ ਪੁੱਤਰ ਦਕਸ਼ ਪ੍ਰਜਾਪਤੀ ਨੇ ਇੱਕ ਵਿਸ਼ਾਲ ਯੱਗ ਆਪਣੀ ਰਾਜਧਾਨੀ ਕੰਖਲ ਵਿੱਚ ਕੀਤਾ ਸੀ ਅਤੇ ਇਹ ਯੱਗ ਤੋਂ ਬਾਅਦ ਅਗਲੀ ਕਹਾਣੀ ਵੀ ਤੁਹਾਨੂੰ ਪੂਰੀ ਦੱਸਾਂਗੇ ਕਿ ਇਸ ਮੰਦਿਰ ਦਾ ਕੀ ਇਤਿਹਾਸ ਹੈ। ਤੇ ਇਸ ਸਮੇਂ ਬਹੁਤ ਸਾਰੇ ਦੇਸ਼ਾਂ ਦੇ ਰਾਜੇ, ਮਹਾਰਾਜੇ, ਦੇਵਤੇ, ਰਿਸ਼ੀ ਮੁਨੀ ਤੇ ਹੋਰ ਬ੍ਰਾਹਮਣਾਂ ਨੂੰ ਬੁਲਾਇਆ ਗਿਆ ਸੀ, ਪਰ ਆਪਣੀ ਪੁੱਤਰੀ ਸਤੀ ਨੂੰ ਬੁਲਾਵਾ ਨਹੀਂ ਭੇਜਿਆ ਸੀ। ਪਰ ਪਿਤਾ ਦੇ ਘਰ ਦਾ ਮੋਹ ਜਾਗਣ ਕਾਰਨ ਸਤੀ ਨੇ ਪਤੀ ਸ਼ਿਵਜੀ ਨੂੰ ਯੱਗ ਦੇਖਣ ਜਾਣ ਲਈ ਬੇਨਤੀ ਕੀਤੀ, ਪਰ ਭਗਵਾਨ ਸ਼ਿਵਜੀ ਬਿਨਾਂ ਬੁਲਾਏ ਜਾਣਾ ਨਹੀਂ ਸਨ ਚਾਹੁੰਦੇ, ਪਰ ਉਹਨਾਂ ਨੇ ਸਤੀ ਨੂੰ ਆਪਣੇ ਸੈਨਾਪਤੀ ਭੈਰੋ ਤੇ ਸੈਨਾ ਸਮੇਤ ਜਾਣ ਦਿੱਤਾ। ਪਰ ਯੱਗ ਸਥਾਨ ਤੇ ਸਤੀ ਆਪਣੇ ਪਤੀ ਲਈ ਯੋਗ ਸਥਾਨ ਨਾ ਦੇਖ ਕੇ ਕ੍ਰੋਧ ਤੇ ਅਪਮਾਨ ਦੀ ਪੀੜਾ ਨਾਲ ਮਾਤਾ ਪਿਤਾ, ਰਿਸ਼ੀਆਂ, ਮੁਨੀਆਂ, ਪ੍ਰੇਤਾਂ ਨੂੰ ਫਟਕਾਰਿਆ ਤੇ ਯੱਗ ਹਵਨ ਵਿੱਚ ਛਲਾਂਗ ਲਗਾ ਦਿੱਤੀ। ਅਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਮਾਤਾ ਦੇ ਦਰਬਾਰ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਸੋਹਣੀਆਂ ਸੋਹਣੀਆਂ ਪਹਾੜੀਆਂ, ਮਾਤਾ ਦੇ ਮੰਦਿਰ ਵੱਲ ਨੂੰ ਇਹ ਰਸਤਾ ਜਾਂਦਾ ਹੈ। ਅੱਗੇ ਦੀ ਤੁਹਾਨੂੰ ਕਹਾਣੀ ਵੀ ਦੱਸਾਂਗੇ। ਇਸੀ ਤਰ੍ਹਾਂ ਸਤੀ ਦੇ ਆਤਮਦਾਹ ਦੀ ਖਬਰ ਮਿਲੀ ਤਾਂ ਉਹ ਕ੍ਰੋਧਿਤ ਹੋ ਉੱਠੇ ਤੇ ਵਿਸ਼ਾਲ ਸੈਨਾ ਭੈਰੋ ਤੇ ਵੀਰ ਭੱਦਰ ਨੇ ਯੱਗ ਤਹਿਸ ਨਹਿਸ ਕਰ ਦਿੱਤਾ। ਰਿਸ਼ੀਆਂ, ਮੁਨੀਆਂ ਤੇ ਪ੍ਰੋਹਤਾਂ ਤੱਕ ਨੂੰ ਮਾਰ ਦਿੱਤਾ। ਦੇਵਤਾ ਇੰਦਰ ਤੇ ਭਗਵਾਨ ਵਿਸ਼ਨੂੰ ਵੀ ਵੀਰ ਭੱਦਰ ਤੋਂ ਹਾਰ ਖਾ ਗਏ ਤੇ ਰਾਜਾ ਦਕਸ਼ ਦਾ ਸਿਰ ਵੀ ਕੱਟਿਆ ਗਿਆ। ਤਾਂ ਦੇਵਤਾਵਾਂ ਨੇ ਮਹਾਦੇਵ ਸ਼ਿਵ ਜੀ ਨੂੰ ਸ਼ਾਂਤ ਕੀਤਾ ਤਾਂ ਸ਼ਿਵ ਜੀ ਨੇ ਰਾਜਾ ਦਕਸ਼ ਨੂੰ ਬੱਕਰੇ ਦਾ ਸਿਰ ਲਾ ਕੇ ਦੁਬਾਰਾ ਜਿੰਦਾ ਕੀਤਾ ਤਾਂ ਯੱਗ ਸੰਪੂਰਨ ਹੋਇਆ ਅਤੇ ਸ਼ਿਵ ਜੀ ਸਤੀ ਦਾ ਅੰਧ ਅੱਧ ਜਲਿਆ ਸਰੀਰ ਲੈ ਕੇ ਆਕਾਸ਼ ਵੱਲ ਦੌੜ ਪਏ। ਸ਼ਿਵ ਜੀ ਦੇ ਮੋਹ ਨੂੰ ਭੰਗ ਕਰਨ ਦੇ ਲਈ ਵਿਸ਼ਨੂੰ ਜੀ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਸਤੀ ਦੇ ਸਰੀਰ ਦੇ ਬਵੰਜਾ ਟੁਕੜੇ ਕਰ ਦਿੱਤੇ। ਜਿਸ ਸਥਾਨ ਤੇ ਸਤੀ ਦਾ ਇਹ ਅੰਗ ਡਿੱਗੇ, ਉਸ ਸਥਾਨ ਨੂੰ ਹੀ ਸ਼ਕਤੀ ਪੀਠ ਦਾ ਦਰਜਾ ਮਿਲਿਆ ਹੈ। ਇਸ ਸਥਾਨ ਤੇ ਸਤੀ ਦੇ ਨੈਣ ਡਿੱਗੇ ਸਨ, ਇਸ ਲਈ ਇਸ ਸਥਾਨ ਨੂੰ ਨੈਣਾ ਦੇਵੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਅਸੀਂ ਪੁੱਜ ਗਏ ਮਾਤਾ ਦੇ ਦਰਬਾਰ ਤੇ ਤੁਹਾਨੂੰ ਉੱਪਰ ਹੋਰ ਯਾਤਰਾ ਵੀ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਮਾਤਾ ਦੇ ਦਰਬਾਰ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਕਾਫੀ ਵੱਡੀ ਗਿਣਤੀ ਦੇ ਵਿੱਚ ਕਿੱਥੋਂ ਕਿੱਥੋਂ ਇੱਥੇ ਪੁੱਜ ਰਹੇ ਨੇ।
ਜੋ ਤੁਹਾਨੂੰ ਇਹ ਰਸਤਾ ਦਿਖਾ ਰਹੇ ਹਾਂ, ਇਸ ਵਕਤ ਅਸੀਂ ਮਾਤਾ ਦੇ ਦਰਬਾਰ ਦੀ ਪਾਰਕਿੰਗ ਵਿੱਚ ਪੁੱਜ ਚੁੱਕੇ ਹਾਂ ਤੇ ਇੱਥੋਂ ਜਿਹੜੀ ਹੈ ਚੜ੍ਹਾਈ ਸ਼ੁਰੂ ਹੁੰਦੀ ਹੈ ਤੇ ਮਾਤਾ ਦੇ ਦਰਬਾਰ ਵੱਲ ਇਹ ਰਸਤਾ ਜਾਂਦਾ ਹੈ। ਫਿਲਹਾਲ ਟਿੰਬਲ ਟ੍ਰੇਨ ਨੂੰ ਵੀ ਰਸਤਾ ਜਾਂਦਾ, ਪਰ ਹੁਣ ਰਿਪੇਅਰ ਚੱਲ ਰਹੀ ਹੈ, ਜਿਸ ਕਰਕੇ ਟਿੰਬਲ ਟ੍ਰੇਨ ਦਾ ਰਸਤਾ ਬੰਦ ਕੀਤਾ ਹੋਇਆ ਹੈ। ਤੇ ਅੱਜ ਦੋ ਤਰੀਕ ਹੈ, ਮਤਲਬ ਦੋ ਫਰਵਰੀ ਦੋ ਹਜ਼ਾਰ ਪੱਚੀ, ਜਿਸ ਕਰਕੇ ਟਿੰਬਲ ਟ੍ਰੇਨ ਬੰਦ ਹੈ ਤੇ ਇੱਥੇ ਲੋਕ ਆਉਂਦੇ ਨੇ ਅਤੇ ਲੰਗਰ ਦੇ ਦਰਸ਼ਨ ਵੀ ਤੁਹਾਨੂੰ ਕਰਾ ਰਹੇ ਹਾਂ, ਜਿੱਥੇ ਕਿ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋਣ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਲੰਗਰ ਵੀ ਛਕਿਆ ਜਾਂਦਾ ਹੈ। ਤੇ ਨਾਲ ਹੀ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾ ਰਹੇ ਹਾਂ ਖੂਬਸੂਰਤ, ਤੇ ਤੁਹਾਨੂੰ ਅੱਗੇ ਬਾਂਕਾ ਗੌਤਮ ਮਿਲੇ, ਉਹ ਵੀ ਸੁਣਾਉਂਦੇ ਕੀ ਕਹਿ ਰਹੇ ਨੇ ਉਹ।
ਬਾਂਕਾ ਜੀ, ਕਿੱਥੇ ਕਿੱਥੇ ਆਏ ਜੀ? ਜੈ ਮਾਤਾ ਦੀ।
ਅਸੀਂ ਜੀ ਜੈ ਮਾਤਾ ਜੀ, ਜੈ ਮਾਤਾ ਜੀ, ਜੈ ਮਾਂ ਸ਼ੇਰਾਂ ਵਾਲੀ ਮਾਤਾ। ਮਹਾਮਾਈ ਦੀ ਕਿਰਪਾ ਨਾਲ ਜੀ ਅੱਜ ਸਵੇਰ ਪੰਜ ਵਜੇ ਮੇਰੇ ਸੰਜੂ ਐਮ ਸੀ ਸਾਹਿਬ ਜਨਾਲੋਂ ਤੋਂ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰੇ, ਅੱਠ ਵਜੇ ਪਹੁੰਚੇ ਤੇ ਫਿਰ ਹੁਣ ਨੈਣਾ ਦੇਵੀ ਅੱਜ ਗੁਪਤ ਨਰਾਤੇ ਚੱਲ ਰਹੇ ਮਾਤਾ ਦੇ ਜੀ। ਠੀਕ ਹੈ, ਅੱਜ ਮਾਤਾ ਦੀ ਆਸ਼ੀਰਵਾਦ ਨਾਲ ਅੱਜ ਅਸੀਂ ਮਾਤਾ ਨੈਣਾ ਜੀ ਦੇ ਦਰਬਾਰ ਤੇ ਪਹੁੰਚੇ ਹਾਂ। ਸਾਰੇ ਜਿੰਨੀ ਵੀ ਸੰਗਤ ਆਈ ਹੈ, ਉਹਨਾਂ ਨੂੰ ਅਸੀਂ ਨੈਣਾ ਦੇਵੀ ਦੀ ਦਰਬਾਰ 'ਚ ਆਏ, ਉਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਮਾਤਾ ਦਾ ਦੂਸਰਾ ਨਰਾਤਾ। ਸੋ ਅਰੁਣ ਜੀ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਵੀ ਅੱਜ ਮਹਾਮਾਈ ਦੇ ਦਰਬਾਰ 'ਚ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੇ ਨੇ। ਜੈ ਮਾਤਾ ਦੀ।
ਜੈ।
ਜਿਵੇਂ ਕਿ ਬਾਂਕਾ ਗੌਤਮ ਜੀ ਨੇ ਪੂਰਾ ਇਤਿਹਾਸ ਦੱਸਿਆ ਕਿ ਅੱਜ ਕੀ ਸੀ ਤੇ ਉਹ ਮੱਥਾ ਟੇਕਣ ਆਏ ਸੀ ਤੇ ਮੰਦਿਰ ਦੇ ਪਿਛਲੀ ਸਾਈਡ ਨੂੰ ਅਸੀਂ ਮੰਦਿਰ ਦੇ ਬਾਹਰ ਜਾ ਪੁੱਜੇ ਅਤੇ ਮੰਦਿਰ ਦੇ ਬਾਹਰ ਅੱਜ ਰਸ਼ ਕਾਫੀ ਘੱਟ ਸੀ, ਕਿਉਂਕਿ ਸਮਾਂ ਇੱਕ ਵਜੇ ਦੇ ਕਰੀਬ ਦਾ ਹੋਇਆ ਹੋਇਆ ਸੀ ਅਤੇ ਬਾਰਾਂ ਵਜੇ ਮੰਦਿਰ ਖੁੱਲ੍ਹਦਾ ਹੈ ਅਤੇ ਸਾਢੇ ਬਾਰਾਂ ਵਜੇ ਤੱਕ ਰਸ਼ ਨਿਕਲ ਜਾਂਦਾ ਹੈ। ਜੋੜੇ ਘਰ ਦੇ ਵਿੱਚ ਲੋਕ ਆਪਣੇ ਜੋੜੇ ਜਮ੍ਹਾਂ ਕਰਵਾਉਂਦੇ ਹਨ ਅਤੇ ਜੋੜਾ ਜਮ੍ਹਾਂ ਕਰਵਾਉਣ ਤੋਂ ਬਾਅਦ ਮਾਤਾ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਜਾਂਦੀ ਹੈ। ਤੇ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ। ਪਿਛਲੀ ਸਾਈਡ ਮੇਰੇ ਮਾਤਾ ਦਾ ਦਰਬਾਰ ਹੈ, ਜਿੱਥੇ ਕਿ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਤੇ ਇੱਥੇ ਪ੍ਰਸ਼ਾਦ ਲਿੱਤਾ ਜਾਂਦਾ ਹੈ। ਇਸ ਮਾਰਕੀਟ ਦੇ ਵਿੱਚ ਕਾਫੀ ਦੁਕਾਨਾਂ ਹੈ, ਜਿੱਥੇ ਕਿ ਲੋਕ ਇਸ ਦੁਕਾਨ ਤੋਂ ਪ੍ਰਸ਼ਾਦ ਲੈਣ ਤੋਂ ਬਾਅਦ ਮੰਦਿਰ ਦੇ ਵਿੱਚੋਂ ਪ੍ਰਸ਼ਾਦ ਨਾਲ ਮੱਥਾ ਟੇਕਦੇ ਨੇ। ਕਿਹਾ ਜਾਂਦਾ ਹੈ ਕਿ ਇਹ ਮੰਦਿਰ ਦੀ ਹੀ ਦੁਕਾਨ ਹੈ ਅਤੇ ਇੱਥੋਂ ਹੀ ਪ੍ਰਸ਼ਾਦ ਲੋਕ ਜ਼ਿਆਦਾਤਰ ਲੈਂਦੇ ਨੇ। ਇਸ ਤੋਂ ਇਲਾਵਾ ਪ੍ਰਸ਼ਾਦ ਵਾਲਿਆਂ ਦੇ ਨਾਲ ਫੁੱਲ ਵਾਲੇ ਵੀ ਬੈਠੇ ਹੁੰਦੇ ਨੇ, ਜੋ ਕਿ ਪੁਸ਼ਪ ਵੇਚਦੇ ਨੇ ਅਤੇ ਫੁੱਲ ਦਾ ਚੜਾਵਾ ਮਾਤਾ ਦੇ ਦਰਬਾਰ ਦੇ ਵਿੱਚ ਚੜਾਇਆ ਜਾਂਦਾ ਹੈ। ਤੇ ਇਹ ਤੁਹਾਨੂੰ ਤਸਵੀਰਾਂ ਮਾਤਾ ਦੇ ਮੰਦਿਰ ਦੀਆਂ ਦਿਖਾ ਰਹੇ ਹਾਂ ਤੇ ਕਮੈਂਟ ਬਾਕਸ ਦੇ ਵਿੱਚ ਜਰੂਰ ਜੈ ਮਾਤਾ ਦੀ ਲਿਖ ਲਿਓ। ਤੇ ਮੰਦਿਰ ਦੇ ਵਿੱਚ ਹਮੇਸ਼ਾ ਹੀ ਭੀੜ ਹੁੰਦੀ ਹੈ, ਚਾਹੇ ਉਹ ਭੀੜ ਚਾਰ ਪੰਜ ਲਾਈਨਾਂ 'ਚ ਹੋਵੇ, ਕਿਉਂਕਿ ਲੋਕ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਠੰਡ ਦੇ ਵਿੱਚ ਵੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਅਤੇ ਮਾਤਾ ਦਾ ਆਸ਼ੀਰਵਾਦ ਲੈ ਰਹੇ ਨੇ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਅਤੇ ਤੁਹਾਡੇ ਤੁਹਾਡੇ ਵਿਗੜੇ ਹੋਏ ਕੰਮ ਜ਼ਰੂਰ ਸਹੀ ਹੋਣਗੇ ਅਤੇ ਜੈ ਮਾਤਾ ਦੀ ਲਿਖਣ ਦੇ ਨਾਲ ਹੀ ਕੰਮ ਜਿਹੜੇ ਆ ਉਹ ਬਣ ਜਾਂਦੇ ਨੇ। ਤੁਹਾਨੂੰ ਅੱਗੇ ਵੀ ਮਾਤਾ ਦੇ ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ।
ਅੱਜ ਅਸੀਂ ਅ, ਮਾਤਾ ਨੈਣਾ ਦੇਵੀ ਦੇ ਦਰਬਾਰ ਆਏ ਸੀ। ਤਕਰੀਬਨ ਕੁਰਾਲੀ ਤੋਂ ਨੈਣਾ ਦੇਵੀ ਮਾਤਾ ਦਾ ਦਰਬਾਰ ਹੈ ਜੋ ਅੱਸੀ ਕਿਲੋਮੀਟਰ ਦੇ ਕਰੀਬ ਪੈਂਦਾ, ਤੇ ਅੱਜ ਅ, ਜੋ ਕਾਫੀ ਅ, ਰਸ਼ ਸੀਗਾ, ਕਿਉਂਕਿ ਅਕਸਰ ਇੱਥੇ ਮਾਤਾ ਦੇ ਦਰਬਾਰ ਦੇ ਵਿੱਚ ਰਸ਼ ਹੁੰਦਾ ਹੀ ਹੈ ਅਤੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਹੀ ਆਉਂਦੇ ਨੇ। ਤੇ ਜ਼ਰੂਰੀ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ। ਦੇਵੀ ਦੇ ਦਰਬਾਰ ਪਹੁੰਚੇ ਹੋ, ਕਿੰਨੇ ਕਾ ਰਸ਼ ਅੱਜ?
ਅੱਜ ਬਿਲਕੁਲ ਰਸ਼ ਨਹੀਂ ਹੈ, ਬਹੁਤ ਖੁੱਲੇ ਦਰਸ਼ਨ ਹੋ ਰਹੇ ਨੇ।
ਹੂੰ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਬੰਦੇ ਨੇ ਦਰਸ਼ਨ ਕਰਨੇ ਆ ਤਾਂ ਇਹੋ ਜਿਹੇ ਟਾਈਮਾਂ ਦੇ ਵਿੱਚ ਆਵੇ ਜਦ ਪੂਰੇ ਖੁੱਲੇ ਦਰਸ਼ਨ ਹੋਵੇ।
ਮਤਲਬ ਸ਼ਨੀ ਐਤਵਾਰ ਛੁੱਟੀ ਵਾਲਾ ਦਿਨ ਆਇਆ ਜਾਵੇ।
ਨਹੀਂ, ਸ਼ਨੀ ਐਤਵਾਰ ਬਿਲਕੁਲ ਨਾ ਆਇਆ ਜਾਵੇ।
ठीक है जी, दर्शन अच्छे हो रहे हैं।
ਜੈ ਮਾਤਾ ਦੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ARUN KURALI ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸ਼ਕਤੀਪੀਠ ਮਾਂ ਨੈਣਾ ਦੇਵੀ ਮਾਤਾ ਦੇ ਦਰਬਾਰ ਦੀਆਂ, ਜਿੱਥੇ ਕਿ ਅੱਜ ਗੁਪਤ ਨਵਰਾਤਰੇ ਦਾ ਅ, ਦੂਸਰਾ ਦਿਨ ਹੈ ਤੇ ਸੰਗਤ ਦੂਰ ਦੂਰ ਤੋਂ ਕਾਫੀ ਅ, ਪੁੱਜੀ ਹੋਈ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਸੰਗਤ ਇੱਥੇ ਮਾਤਾ ਦਾ ਆਸ਼ੀਰਵਾਦ ਲੈਣ ਲਈ ਆਉਂਦੀ ਹੁੰਦੀ- ਆਉਂਦੀ ਹੈ। ਤੇ ਜ਼ਰੂਰ ਇਹ ਅ, ਜੋ ਮਾਂ ਦਾ ਦਰਬਾਰ ਹੈ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਅ, ਜੈ ਮਾਤਾ ਦੀ ਲਿਖਿਓ ਤੇ ਅੱਗੇ ਵੀ ਤੁਹਾਨੂੰ ਹੋਰ ਤਸਵੀਰਾਂ ਵੀ ਮਾਤਾ ਦੇ ਦਰਬਾਰ ਦੀਆਂ ਵਿਖਾਉਂਦੇ ਹਾਂ, ਜਿੱਥੇ ਕਿ ਦੂਰ ਦੂਰ ਤੋਂ ਸੰਗਤ ਅੱਜ ਮਾਂ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਆਈਆਂ ਹੋਈਆਂ ਤੇ ਆਹ ਤਸਵੀਰਾਂ ਤੁਸੀਂ ਨਾਲ ਦੀ ਨਾਲ ਵੇਖ ਰਹੇ ਹੋ। ਅ, ਤੇ ਇਹ ਹਵਨ ਕੁੰਡ ਹੈ ਜਿੱਥੇ ਕਿ ਲੋਕ ਜੋ ਮਾਤਾ ਦੇ ਚੜਾਵਾ ਲੈ ਕੇ ਆਉਂਦੇ ਆ, ਘਰ ਤੋਂ ਬਣਾ ਕੇ ਲੈ ਕੇ ਆਉਂਦੇ ਆ, ਕੁਛ ਨਾ ਕੁਛ ਇੱਥੇ ਮਾਤਾ ਦੇ ਉਸ 'ਚ ਹਵਨ 'ਚ ਜ਼ਰੂਰ ਪਾਉਂਦੇ ਆ। ਅਤੇ ਇਸ ਸਾਈਡ ਮਨੋਕਾਮਨਾ ਅ, ਜਿਨ੍ਹਾਂ ਦੀ ਪੂਰੀਆਂ ਹੁੰਦੀਆਂ ਜਾਂ ਜਿਨ੍ਹਾਂ ਨੇ ਕੋਈ ਸੁੱਖਣਾ ਸੁੱਖੀ ਹੁੰਦੀ ਹੈ, ਉਹ ਇੱਥੇ ਅ, ਪੂਰੀਆਂ ਹੁੰਦੀਆਂ ਤੇ ਤੁਹਾਨੂੰ ਅ, ਦਰਸ਼ਨ ਕਰਵਾਉਣ ਦੀ ਵੀ ਕੋਸ਼ਿਸ਼ ਕਰਦੇ ਆ ਮਾਂ ਦੇ ਦਰਬਾਰ ਦੀਆਂ। ਫਿਲਹਾਲ ਅ, ਤੁਹਾਨੂੰ ਹਵਨ ਕੁੰਡ ਦੇ ਅ, ਦਰਸ਼ਨ ਕਰਾ ਰਹੇ ਹਾਂ, ਹਵਨ ਕੁੰਡ ਦੇ ਦਰਸ਼ਨ ਕਰਾ ਰਹੇ ਹਾਂ। ਤੇ
ਆਪਣੀ ਘੁੰਮ ਜਾਓ।
ਅ, ਇਹ ਹੈ ਅ, ਮਾਂ ਦਾ ਦਰਬਾਰ ਤੇ ਮਾਂ ਦੇ ਸ਼ੇਰ ਜਿਹੜੇ ਹੈ ਅ, ਬੈਠੇ ਨੇ ਤੇ ਸੰਗਤ ਦੂਰ ਦੂਰ ਤੋਂ ਅੱਜ ਨਤਮਸਤਕ ਹੋਣ ਦੇ ਲਈ ਵੀ ਮਾਤਾ ਦੇ ਦਰਬਾਰ ਆ ਆ ਰਹੀ ਹੈ ਸੰਗਤ ਦੂਰ ਦੂਰ ਤੋਂ। ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਅ, ਜੈ ਮਾਤਾ ਦੀ ਲਿਖਿਓ। ਤੇ ਇੱਧਰ ਸ਼੍ਰੀ ਸ਼ਵੇਤ ਬੁਟੀਕ ਜੀ ਅਤੇ ਹੋਰ ਅ, ਜਿਹੜਾ ਦਰਬਾਰ ਦੇ ਵਿੱਚ ਅੱਜ ਰਸ਼ ਕਾਫੀ ਹੈ। ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਨਾਲ ਹੀ ਇੱਧਰ ਹਨੂੰਮਾਨ ਜੀ ਤੇ ਗਣੇਸ਼ ਜੀ ਦਾ ਅ, ਮੰਦਿਰ ਵੀ ਜਿਹੜਾ ਹੈ ਉਹ ਬਣਿਆ ਹੋਇਆ ਤੇ ਸੰਗਤ
ਅਰਦਾਸਾਂ ਪਾਓ, ਖਾਲੀ ਨਾ ਖਾਲੀ ਨਹੀਂ ਬਣਾਉਂਦੇ, ਅਰਦਾਸਾਂ ਪਾਓ ਆਪਣੀ। ਖੱਬਾ ਹੱਥ ਕਰੋ ਨਾਮ।
ਅ, ਤੇ ਜ਼ਰੂਰ ਤੁਹਾਨੂੰ ਅ, ਸੰਗਤ ਦੇ ਅ, ਦਰਸ਼ਨ ਵੀ ਕਰਾਏ ਆ, ਜੋ ਕਿ ਸ਼ਰਧਾ ਪੂਰਵਕ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਸੰਗਤ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਪੁੱਜ ਰਹੀ ਹੈ। ਜੈ ਮਾਤਾ ਦੀ ਸਾਰੇ ਭਗਤਾਂ ਨੂੰ।